ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ, ਅਸੀਂ ਪਾ ਰਹੇ ਸੀ ਘਰ ਜਾਲੀਆਂ, ਬਨੇਰੇ ਤੇ ਜਾਲੀਆਂ ਲਾਈਆਂ ਨੇ ਵਿਦ ਪਾਵੇ। ਇਹ ਬਹੁਤ ਹੀ ਵਧੀਆ ਲੱਗਦੀਆਂ ਨੇ, ਅੱਜ ਕੱਲ੍ਹ ਦਾ ਟਰੈਂਡ ਚੱਲ ਰਿਹਾ ਇਹਨਾਂ ਦਾ। ਅਤੇ ਇਹ ਜਾਲੀ ਆਪਾਂ ਨੂੰ ਆਮ ਮਿਲ ਜਾਂਦੀ ਆ, ਵਧੀਆ ਹੁੰਦੀ ਆ ਜਾਲੀ। ਇਹ 620 ਕੁ ਰੁਪਏ ਦੀ ਜਾਲੀ ਪਈ ਆ ਆਪਾਂ ਨੂੰ। ਇਹ ਥੋੜ੍ਹੀ ਜਿਹੀ ਹੈਵੀ ਕੁਆਲਿਟੀ 'ਚ ਆ ਅਤੇ ਪਾਵਾ ਬਹੁਤ ਵਧੀਆ ਬਣਿਆ ਹੋਇਆ। ਇਹ ਪਿਆ ਆਪਾਂ ਨੂੰ ਤੇ 350 ਦਾ। ਜੋ ਮੇਰਾ ਵੀਰ ਭਰਾ ਕੋਈ ਘਰ ਪਾਉਂਦਾ ਹੋਵੇ, ਕਨਫਿਊਜ਼ ਹੋਵੇ ਵੀ ਕੀ ਕਰੀਏ, ਤਾਂ ਇਹ ਬਹੁਤ ਹੀ ਵਧੀਆ ਰਹਿੰਦੀਆਂ ਨੇ ਜਾਲੀਆਂ ਲੱਗੀਆਂ ਹੋਈਆਂ। ਅਤੇ ਲੇਬਰ ਅਲੱਗ, ਤੁਹਾਨੂੰ ਪਤਾ ਹੀ ਹੈ ਵੀ ਕਿੰਨੀ ਕੁ ਪੈਂਦੀ ਹੈ। ਅਤੇ ਵੀ ਅਸੀਂ ਸਾਰੇ ਪਾਸੇ ਲਾਈਆਂ ਨੇ ਇਹ। ਬਹੁਤ ਲੰਮੀ ਮਿਆਦ ਹੈ ਇਹਨਾਂ ਦੀ ਅਤੇ ਵਧੀਆ ਨੇ, ਸੀਮੈਂਟਡ 'ਚ ਵਧੀਆ ਹੁੰਦੀ, ਬਣੀਆਂ ਹੁੰਦੀਆਂ ਨੇ ਵਧੀਆ। ਦੇਖੋ ਆ ਪਾਵੇ ਨੇ, ਪਾਵਾ ਸਾਰਾ ਪੂਰਾ ਵਧੀਆ ਢੰਗ ਨਾਲ ਤਿਆਰ ਕੀਤਾ ਹੋਇਆ। ਦੇਖੋ ਡਿਜ਼ਾਈਨ ਪਾਇਆ ਪਾਵੇ 'ਤੇ, ਬਹੁਤ ਹੀ ਪਿਆਰਾ ਡਿਜ਼ਾਈਨ ਪਾਇਆ ਹੋਇਆ ਪਾਵੇ 'ਤੇ। ਇਹ ਆਪਾਂ ਲੈ ਕੇ ਆਏ ਸੀ ਬਰੇ ਸਾਹਿਬ ਤੋਂ, ਉੱਥੇ ਬਣਾਉਂਦੇ ਨੇ ਵੀਰ, ਬਹੁਤ ਵਧੀਆ ਜਾਲੀਆਂ ਬਣਾਉਂਦੇ ਨੇ ਇਹ।